ਇਹਨੂੰ ਖਿਲਾਰਨਾ ਕਹਿੰਦੇ ਨਾਕੇ ਤੇ ਤੁਸੀਂ ਖਿਲਾਰੋ, ਕੌਣ ਖਿਲਾਰੂਗਾ?
ਸਰ ਨੇ ਆਪੇ ਖਿਲਾਰ ਲੈਣਾ।
ਪਰ
ਇਹੋ ਹੀ ਆਉਣਗੇ ਸ਼ਾਟ।
ਉਹ ਬਿੱਟੂ ਨੂੰ ਆਵਾਜ਼ ਮਾਰਿਓ, ਬਿੱਟੂ ਮਾਈ ਨੂੰ ਆਵਾਜ਼ ਮਾਰਿਓ। ਅੱਜ ਟਰਨ ਆਈ ਕੱਲੀ ਕੱਲੀ ਹੈ।
ਮੈਂ ਨਾਲ ਆਓ।
ਆ ਯਾਰ ਬੱਚੇ ਤੋਂ ਤੁਸੀਂ ਕੋਈ ਚੀਜ਼ ਭੁੱਲ ਗਏ ਹੋ। ਹੈਲਮਟ ਨਹੀਂ ਨਹੀਂ, ਹੈਲਮਟ ਥੋੜਾ, ਦਸਤਾਰ। ਅੱਛਾ, ਦਸਤਾਰ ਹੈ।
ਪੱਗ ਦੀ
ਤੇ ਉਹਦੇ ਵਾਸਤੇ ਯਾਦਾਸ਼ਤ ਵਾਸਤੇ ਆਹ ਚੀਜ਼ ਖਾਣੀ ਆ, ਇਹ ਵੈਸੇ ਯਾਦ ਰਿਹਾ ਕਰੂਗਾ, ਠੀਕ ਹੈ?
ਦੋ ਮਿੰਟ ਆ ਲਾ, ਇੱਕ ਹੀ ਲਾ ਗਿਆ, ਕੋਈ ਗੱਲ ਨਹੀਂ।
ਠੀਕ ਹੈ ਜੀ। ਇਹ ਵੈਸੇ ਇੱਕ ਇਹ ਵੱਖਰਾ ਸਿਸਟਮ ਅਸੀਂ ਲੋਕਾਂ ਨੂੰ ਅਵੇਅਰ ਕਰਨਾ, ਪਤਾ ਤੇ ਹੈਗਾ ਹੀ ਆ।
ਬਹੁਤ ਵਧੀਆ, ਬਹੁਤ ਵਧੀਆ ਕਰਨਾ ਚਾਹੀਦਾ ਵਾ। ਇੱਥੇ ਤੁਹਾਡੇ ਸਾਰੇ ਜਿਹੜੇ ਟ੍ਰੈਫਿਕ ਨੂੰ ਬਹੁਤ ਜ਼ਿਆਦਾ ਜਿਹੜਾ ਮੀਟਿੰਗ ਕਰਦੇ ਨੇ, ਕਰਨਾ ਚਾਹੀਦਾ, ਬਹੁਤ ਵਧੀਆ ਗੱਲ ਹੈ।
ਹਾਂ, ਤੇ ਇਹ ਤੁਸੀਂ ਆਹ ਵੇਖੋ, ਆਹ ਬੱਚੇ ਨੇ ਬੜਾ ਸੋਹਣਾ ਹੈਗਾ।
ਵਧੀਆ ਉਪਰਾਲਾ ਕੀਤਾ ਤੁਸੀਂ ਆਪ ਬਿਲਕੁਲ
ਮੈਨੂੰ ਵੈਸੇ ਨਾ ਵੇਖ ਵੇਖ ਕੇ ਲੱਗ ਗਿਆ ਅੰਦਾਜ਼ਾ ਵੇਖੋ ਕਿ ਸਾਡੇ ਸਰਕਾਰੀ ਮੁਲਾਜ਼ਮ ਨੇ ਤੇ ਤੁਸੀਂ ਕੋਈ ਚੀਜ਼ ਭੁੱਲਦੇ ਪਏ ਹੋ, ਹਨਾ? ਤੇ ਇਹ ਖਾਣੀ ਆ ਤਾਂ ਤੁਹਾਨੂੰ ਯਾਦ ਰਹਿ ਗਿਆ, ਟ੍ਰੈਫਿਕ ਰੂਲ ਕਿੱਦਾਂ ਫੋਲੋ ਕਰਦੇ ਆ। ਹਾਂਜੀ, ਤੇ ਇਹ ਇੱਕ ਉਪਰਾਲਾ ਵਾ ਸਾਡਾ, ਇਹਦੇ ਵਿੱਚ ਤੁਸੀਂ ਸਾਥ ਦੇਣਾ ਸਾਰਿਆਂ ਨੇ, ਆਪਣੇ ਬੱਚਿਆਂ ਨਾਲ, ਬੱਚਿਆਂ ਨੂੰ ਸਮਝਾਉਣਾ ਕਿ ਜਿਹੜੇ ਆ ਇਹ ਦਸਤਾਰ ਸਜਾ ਕੇ ਜਾਂ ਹੈਲਮਟ ਪਾ ਕੇ, ਸੀਟ ਬੈਲਟ ਪਾ ਕੇ।
ਉਹ ਯਾਰ ਕਾਲੇ ਹੰਗਾ ਅੱਛਾ ਲਿਆ।
ਅੱਛਾ, ਤੁਸੀਂ ਭੁੱਲੇ ਹੋ।
ਭਾਈ, ਤੁਸੀਂ ਪਾਸੇ ਆ ਜਾਓ, ਐਵੇਂ ਕਿੱਦਾਂ ਮਜ਼ੇ ਲੈਂਦੇ
ਭਾਜੀ, ਤੁਸੀਂ ਇੱਧਰ ਹੋ ਜਾਓ ਜਨਾਬ। ਆ ਵੀਰੇ,
ਤੁਸੀਂ ਆ ਜਾਓ ਭਾਜੀ, ਤੁਸੀਂ ਪਾਸੇ ਹੋ ਜਾਓ, ਐਵੇਂ ਨਾ
ਅੱਛਾ, ਆਹ ਚੀਜ਼ ਖਾਣੀ ਵਾ, ਇਹ ਤੁਹਾਨੂੰ ਯਾਦ ਰਹੇਗਾ।
ਕਰ ਰਹੇ ਆ ਸਰਦਾਰ ਦਲਜੀਤ ਸਿੰਘ, ਜਿਹੜੇ ਕਿ ਸਬ ਇੰਸਪੈਕਟਰ ਨੇ ਪੰਜਾਬ ਪੁਲਿਸ ਦੇ ਵਿੱਚ। ਜਿਨ੍ਹਾਂ ਦੇ ਪੇਪਰ ਪੂਰੇ ਨਹੀਂ ਆ, ਉਹਨਾਂ ਨੂੰ ਮੋਟਾ ਚਲਾਨ ਤਾਂ ਨਹੀਂ ਦੇ ਰਹੇ, ਉਹਨਾਂ ਨੂੰ ਬਦਾਮ ਦੇ ਰਹੇ ਨੇ ਕਿ ਉਹਨਾਂ ਦੀ ਯਾਦਦਾਸ਼ਤ ਤੇਜ਼ ਰਵੇ ਤਾਂ ਆਪਣੇ ਪੇਪਰ ਨਾ ਭੁੱਲਣ। ਇਹ ਅੰਮ੍ਰਿਤਸਰ ਦੀਆਂ ਤਸਵੀਰਾਂ ਨੇ ਪੰਜਾਬ ਪੁਲਿਸ ਦੀਆਂ। ਬਹੁਤ ਵਧੀਆ ਉਪਰਾਲਾ ਪੰਜਾਬ ਪੁਲਿਸ ਦਾ ਕਿ ਮੋਟਾ ਚਲਾਨ ਨਹੀਂ ਹੱਥਾਂ ਦੇ ਵਿੱਚ।
ਮੇਰਾ ਨਾਮ ਜੀ ਸੂਰਜ ਸਿੰਘ ਆ।
ਜੀ, ਅੱਜ ਤੁਹਾਨੂੰ ਪੰਜਾਬ ਪੁਲਿਸ ਦੇ ਜਦੋਂ ਹੱਥ ਦਿੱਤਾ ਤਾਂ ਬਦਾਮ ਵੰਡੇ ਨੇ, ਇਹ ਕਿਵੇਂ ਦੇਖਦੇ ਹੋ ਤੁਸੀਂ?
ਹਾਂਜੀ, ਵੇਖੋ ਜੀ, ਪੰਜਾਬ ਪੁਲਿਸ ਨੂੰ ਤੇ ਵੈਸੇ ਤੇ ਵੇਖ ਕੇ ਡਰ ਲੱਗਦਾ। ਡਰ ਤਾਂ ਲੱਗਦਾ ਵੀ ਆਪਣੇ ਕੋਲ ਡਾਕੂਮੈਂਟ ਨਹੀਂ ਪੂਰੇ ਹੁੰਦੇ, ਹੈਲਮਟ ਨਹੀਂ ਪਾਇਆ ਹੁੰਦਾ। ਡਰ ਇਸ ਕਰਕੇ ਲੱਗਦਾ ਵੀ ਚਲਾਨ ਕੱਟ ਦਿੰਦੇ ਆ। ਪਰ ਸਰਦਾਰ ਦਲਜੀਤ ਸਿੰਘ ਉਹਨਾਂ ਨੇ ਹੱਥ ਦਿੱਤਾ ਆ, ਬਹੁਤ ਵਧੀਆ ਤਰੀਕੇ ਨਾਲ ਗਾਈਡ ਕੀਤਾ ਆ ਵੀ ਇਦਾਂ ਹੈਲਮਟ ਪਾ ਕੇ ਘਰੋਂ ਨਿਕਲਣਾ ਆ, ਤੇ ਜੇ ਤੁਹਾਡੀ ਯਾਦਦਾਸ਼ਤ ਕਮਜ਼ੋਰ ਆ ਤੇ ਇੱਕ ਉਪਰਾਲਾ ਕੱਢਿਆ ਸਰਦਾਰ ਦਲਜੀਤ ਸਿੰਘ ਉਹਨਾਂ ਨੇ, ਬਦਾਮ ਦੇ ਕੇ ਸਾਡੇ ਬ੍ਰੇਨ ਨੂੰ ਸਟਰੋਂਗ ਕਰ ਰਹੇ ਨੇ ਤੇ ਸਾਡੀ ਯਾਦਦਾਸ਼ਤ ਨੂੰ ਵੀ ਬਿਲਕੁਲ ਸਟਰੋਂਗ ਕਰ ਰਹੇ ਵੀ ਆਪਣਾ ਹੈਲਮਟ ਨਹੀਂ ਘਰ ਭੁੱਲਣਾ ਤੇ ਪੇਪਰ ਨਹੀਂ ਘਰ ਭੁੱਲਣੇ।
ਤੁਸੀਂ ਕੀ ਭੁੱਲ ਆਏ ਅੱਜ?
ਬਹਾਨੇ ਕਿਹੜੇ ਮਾਰਦੇ ਤੁਸੀਂ?
ਤੁਸੀਂ ਕੀ ਬਣਾ ਭੁੱਲੇ ਆਏ?
ਮੈਂ ਤੇ ਹੈਲਮਟ ਭੁੱਲ ਗਿਆ ਹਾਂ ਜੀ, ਤੇ ਪਰ ਸਰਦਾਰ ਹੋਣਾ ਨੇ ਬਦਾਮ ਦੇ ਕੇ ਮੈਨੂੰ ਚੇਤਾ ਕਰਵਾਇਆ ਵੀ ਆਪਣਾ ਹੈਲਮਟ ਨਹੀਂ ਭੁੱਲਣਾ ਘਰ।
ਕਿਉਂ ਨਹੀਂ ਸੀ ਪਾਇਆ ਹੈਲਮਟ?
ਹੈਲਮਟ ਇਹ ਮੌਸਮ ਦੀ ਮਾਰ ਹੈ ਜੀ, ਬਹੁਤ ਗਰਮੀ ਹੋ ਚੁੱਕੀ ਆ ਤੇ ਜਿਸ ਨਾਲ ਹੈਲਮਟ ਪਾਉਣਾ ਸਿਰ ਵੀ ਦਰਦ ਕਰਦਾ, ਇਸ ਕਰਕੇ ਹੈਲਮਟ ਨਹੀਂ ਸੀ ਪਾਇਆ।
ਹੂੰ ਤੇ ਜੇ ਹੋਰ ਹੁੰਦੇ ਤਾਂ ਚਲਾਨ ਮੋਟਾ ਜਿਹਾ ਮਿਲ ਜਾਣਾ ਅੱਜ।
ਵੇਖੋ ਜੀ, ਜੇ ਹੋਰ ਕੋਈ ਅਫਸਰ ਹੁੰਦਾ ਤੇ ਉਹਨਾਂ ਕੱਟ ਕੇ ਚਲਾਨ ਮੇਰੇ ਹੱਥ 'ਚ ਫੜਾਉਣਾ ਸੀ ਵੀ ਲਓ ਜੀ, ਇਹ ਜਾ ਕੇ ਕੋਰਟ ਦੇ ਵਿੱਚ ਤੇ ਭੁਗਤ ਲਿਓ, ਪਰ ਸਰਦਾਰ ਦਲਜੀਤ ਸਿੰਘ ਹੋਣਾ ਨੇ ਖਿਲਾਰਿਆ ਆ, ਬਹੁਤ ਵਧੀਆ ਤਰੀਕੇ ਨਾਲ ਮੈਨੂੰ ਸਮਝਾਇਆ ਵੀ ਪੁੱਤਰ, ਘਰੋਂ ਹੈਲਮਟ ਪਾ ਕੇ ਨਿਕਲਣਾ ਆ ਤੇ ਜੇ ਤੁਹਾਡੀ ਯਾਦਾਸ਼ਤ ਕਮਜ਼ੋਰ ਹੈ ਤੇ ਬਦਾਮ ਲਓ।
ਹੂੰ
ਬਦਾਮ ਵਾਲਾ ਉਪਰਾਲਾ ਕੱਢਿਆ ਇਹਨਾਂ ਵੀ ਬਦਾਮ ਖਾ ਕੇ ਆਪਣੇ ਬ੍ਰੇਨ ਨੂੰ ਸਟਰੋਂਗ ਕਰੋ ਤੇ ਹੈਲਮਟ ਨਾ ਭੁੱਲੋ।
ਹੁਣ ਹੁਣ ਤਾਂ ਨਹੀਂ ਭੁੱਲੋਗੇ ਹੈਲਮਟ?
ਬਿਲਕੁਲ ਨਹੀਂ ਭੁੱਲਾਂਗੇ ਜੀ।
ਹੂੰ ਬਦਾਮ ਨਾਲ ਜ਼ਿਆਦਾ।
ਬਦਾਮ ਨਾਲ ਯਾਦਾਸ਼ਤ ਬਿਲਕੁਲ ਸਟਰੋਂਗ ਹੁੰਦੀ ਆ, ਤੇਜ਼ ਹੁੰਦੀ ਆ। ਤੇ
ਜਿਹੜੇ ਲੋਕ ਭੁੱਲਦੇ ਨੇ ਜਾਂ ਬਹਾਨਾ ਮਾਰਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤੇ ਵੇਖੋ ਜੀ, ਜਿਹੜੇ ਲੋਕ ਹੈਲਮਟ ਭੁੱਲਦੇ ਨੇ ਜਾਂ ਬਹਾਨਾ ਮਾਰਦੇ ਨੇ, ਉਹਨਾਂ ਨੂੰ ਮੈਂ ਇੱਕੋ ਹੀ ਸੰਦੇਸ਼ ਦੇਣਾ ਚਾਹਾਂਗਾ ਕਿ ਆਪਾਂ ਆਪਣੇ ਜਾਨ ਦੇ ਦੁਸ਼ਮਣ ਨਾ ਬਣੀਏ ਤੇ ਹੈਲਮਟ ਜ਼ਰੂਰ ਪਾਈਏ ਤੇ ਡਾਕੂਮੈਂਟ ਆਪਣੇ ਪੂਰੇ ਕਰੀਏ।
ਆਪਣਾ ਨਾਮ?
ਮੈਂ।
ਮੈਂ ਜੀ Sub inspector Daljit Singh, traffic staff Amritsar. ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਅੰਮ੍ਰਿਤਸਰ ਸ਼੍ਰੀ ਰਣਜੀਤ ਸਿੰਘ ਜੀ ਢਿੱਲੋਂ ਤੇ ਏਡੀਸੀਪੀ ਸ਼੍ਰੀ ਦਾ ਸ਼੍ਰੀ ਹਰਪਾਲ ਸਿੰਘ ਜੀ, ਉਹਨਾਂ ਦੀ ਦਿਸ਼ਾ ਨਿਰਦੇਸ਼ ਹੇਠ ਅੱਜ ਅਸੀਂ ਲੋਕਾਂ ਨੂੰ ਟ੍ਰੈਫਿਕ ਦੇ ਬਾਬਤ ਜਾਗਰੂਕ ਕਰ ਰਹੇ ਹਾਂ, ਜਿਹਦੇ ਨਾਲ ਕਿ ਅਸੀਂ ਜਿਹੜੇ ਲੋਕ ਟ੍ਰੈਫਿਕ ਰੂਲ ਉਲੰਘਣਾ ਕਰਦੇ ਨੇ ਤੇ ਉਹਨਾਂ ਨੂੰ ਫੋਲੋ ਨਹੀਂ ਕਰਦੇ, ਉਹਨਾਂ ਵਾਸਤੇ ਅਸੀਂ ਅਲੱਗ ਤਰ੍ਹਾਂ ਦਾ ਇੱਕ ਸੈਮੀਨਾਰ ਲਗਾਇਆ ਕਿ ਜਿਹੜੇ ਕਹਿੰਦੇ ਨੇ ਕਿ ਮੈਂ ਚੇਤਾ ਭੁੱਲ ਗਿਆ, ਮੇਰਾ ਹੈਲਮਟ ਭੁੱਲ ਗਿਆ ਜਾਂ ਮੈਂ ਦਸਤਾਰ ਬੰਨ੍ਹਣੀ ਭੁੱਲ ਗਿਆ, ਉਹਨਾਂ ਨੂੰ ਅਸੀਂ ਬਦਾਮ ਦੀਆਂ ਗਿਰੀਆਂ ਦੇ ਕੇ ਇੱਕ ਯਾਦਦਾਸ਼ਤ ਵਧਾਉਣ ਵਾਸਤੇ ਇੱਕ ਉਪਰਾਲਾ ਕੀਤਾ ਵਾ। ਇਹਦੇ ਨਾਲ ਇਹ ਨਹੀਂ ਕਿ ਕਿਸੇ ਨੂੰ ਸਜ਼ਾ ਦੇਣੀ ਹੈ ਜਾਂ ਕਿਸੇ ਨੂੰ ਪੁਨਿਸ਼ ਕਰਨਾ, ਇਹ ਅਸੀਂ ਉਪਰਾਲਾ ਕਰ ਰਹੇ ਹਾਂ ਜਿਹਦੇ ਨਾਲ ਜਿਹੜੇ ਜਾਨੀ ਮਾਲੀ ਨੁਕਸਾਨ ਜੋ ਹੋ ਰਿਹਾ ਦਿਨੋਂ ਦਿਨ, ਜਿੰਨੀਆਂ ਸਾਡੀ ਡੈਥ ਰੇਸ਼ੋ ਵੱਧ ਰਹੀ ਆ, ਉਹਨੂੰ ਆਪਾਂ ਘਟਾਉਣ ਵਿੱਚ ਸਹਾਈ ਹੋਈਏ। ਇੱਕ ਜਾਗਰੂਕ ਕਰਨ ਦਾ ਇਹ ਮਕਸਦ ਹੈ ਵੀ ਜਿਹੜਾ ਵੀ ਕੋਈ ਐਕਸੀਡੈਂਟ ਵਿੱਚ ਹੁੰਦਾ ਵਾ, ਉਹ ਕਿਸੇ ਦਾ ਭੈਣ ਭਰਾ, ਕਿਸੇ ਦਾ ਮਾਂ ਪਿਓ ਹੁੰਦਾ ਵਾ, ਤੇ ਅਸੀਂ ਜੇ ਉਹਦੀ ਜਾਨ ਬਚਾ ਲਈਏ, ਉਹਦੀ ਵੀ ਜਾਨ ਬਚਾਈਏ, ਨਾਲ ਆਪਣੀ ਵੀ ਜਾਨ ਬਚਾਈਏ, ਆਪ ਹੀ ਸੇਫ ਰਹੀਏ, ਅਗਲੇ ਨੂੰ ਸੇਫ ਰੱਖੀਏ।
ਉਹ ਕਿੰਨੇ ਕੁ ਲੋਕਾਂ ਨੂੰ ਤੁਸੀਂ ਜਾਗਰੂਕ ਕੀਤਾ ਜੀ?
ਇਹ ਅੱਜ ਹੀ ਅਸੀਂ ਜਲੰਧਰ ਰੋਡ ਤੇ ਅਸੀਂ ਲਾਇਆ ਸੀ ਸੈਮੀਨਾਰ। ਇਹਦੇ ਸੰਬੰਧ ਵਿੱਚ ਅਸੀਂ ਘੱਟ ਤੋਂ ਘੱਟ ਚਾਰ ਪੰਜ ਸੌ ਲੋਕਾਂ ਨੂੰ ਅਸੀਂ ਜਾਗਰੂਕ ਕਰ ਚੁੱਕੇ ਹਾਂ ਜੀ, ਤੇ ਹੋਰ ਵੀ ਜਿਹੜੇ ਆਉਣ ਵਾਲੇ ਦਿਨਾਂ 'ਚ ਅਸੀਂ ਇੱਕ ਸੈਮੀਨਾਰ ਲਗਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ।
ਇਸ ਤਰ੍ਹਾਂ ਦਾ ਜਿਹੜਾ ਉਪਰਾਲਾ ਵਾ, ਅੰਮ੍ਰਿਤਸਰ ਦੀ ਪੁਲਿਸ ਵੱਲੋਂ ਕੀਤਾ ਗਿਆ ਕਿ ਜਾਂ ਪੂਰੇ ਪੰਜਾਬ ਦੀ ਪੁਲਿਸ ਕੀਤਾ ਜਾਊਗਾ?
ਨਹੀਂ ਜੀ, ਫਿਲਹਾਲ ਤੇ ਅੰਮ੍ਰਿਤਸਰ ਨੇ ਪਹਿਲ ਕੀਤੀ ਆ। ਅਸੀਂ ਇਹ ਉਪਰਾਲਾ ਕਰ ਰਹੇ ਹਾਂ ਵੀ ਅੱਜ ਅਸੀਂ ਜਿਹੜੇ ਆ ਲੋਕਾਂ ਨੂੰ ਸਿਰਫ ਬਦਾਮਾਂ ਦੀਆਂ ਗਿਰੀਆਂ ਦੇ ਕੇ ਇੱਥੋਂ ਤੱਕ ਸੀਮਤ ਨਹੀਂ, ਆਉਣ ਵਾਲੇ ਦਿਨਾਂ ਵਿੱਚ ਅਸੀਂ ਲੋਕਾਂ ਨੂੰ ਅਲਰਟ ਕੀਤਾ, ਅਸੀਂ ਅਗਾਹ ਕੀਤਾ ਕਿ ਅੱਗੇ ਆਉਣ ਵਾਲੇ ਦਿਨਾਂ ਵਿੱਚ ਤੁਹਾਡੇ ਚਲਾਨ ਵੀ ਹੋ ਸਕਦੇ ਆ ਜੇ ਤੁਸੀਂ ਟ੍ਰੈਫਿਕ ਰੂਲ ਫੋਲੋ ਨਹੀਂ ਕਰੋਗੇ।